ਅੱਜ ਕੱਲ੍ਹ ਨਾ ਦੁਨੀਆ ਦੀ ਸਮਝ ਨਹੀਂ ਆਉਂਦੀ ਲੋਕੀ ਕੀ ਸੋਚਦੇ ਆ, ਕੀ ਕਰਨਾ ਚਾਹੁੰਦੇ ਆ। ਕਿਉਂਕਿ ਜਿਹੜੇ ਤੇ ਪੰਜਾਬ 'ਚ ਬੈਠੇ ਆ, ਉਹਨਾਂ ਨੂੰ ਹੈਗਾ ਵੀ ਕਿਸੇ ਤਰ੍ਹਾਂ ਆਪਾਂ ਬਾਹਰ ਚੱਲ ਜਾਈਏ, ਦੋ ਨੰਬਰ 'ਚ ਜਿੰਨੇ ਮਰਜ਼ੀ ਪੈਸੇ ਲਾ ਕੇ ਕਿਸੇ ਤਰ੍ਹਾਂ ਬਾਹਰ ਚੱਲ ਜਾਈਏ ਬਸ। ਤੇ ਜਿਹੜੇ ਬਾਹਰ ਚੱਲ ਗਏ ਹੋਏ ਆ, ਉਹ ਕਹਿੰਦੇ, ਨਹੀਂ ਨਹੀਂ, ਪੰਜਾਬ ਨਾਲ ਦੀ ਰੀਸ ਨਹੀਂ ਹੈਗੀ, ਜੋ ਮੌਜਾਂ ਪੰਜਾਬ 'ਚ ਇੱਧਰ ਨਹੀਂ ਹੈਗੀਆਂ। ਅੱਛਾ, ਜਿਹਦੇ ਕੋਲ ਤੇ ਮੋਟਰਸਾਈਕਲ ਆ, ਸਾਈਕਲ ਆ, ਉਹਨੂੰ ਹੈਗਾ ਵੀ ਅੱਗ ਲੱਗੀ, ਮੇਰੇ ਕੋਲ ਗੱਡੀਆਂ ਹੋਣ ਤੇ ਮੈਂ ਗੱਡੀਆਂ 'ਚ ਘੁੰਮਾਂ ਫਿਰਾਂ ਇੱਧਰ ਉੱਧਰ। ਤੇ ਜਿਹਦੇ ਕੋਲ ਵੱਡੀਆਂ ਵੱਡੀਆਂ ਗੱਡੀਆਂ, ਉਹ ਤੁਰਨ ਦੇ ਚੱਕਰ 'ਚ ਲੱਗਿਆ ਹੋਇਆ। ਉਹਨੂੰ ਹੈਗਾ ਵੀ ਮੈਂ ਇੱਕ ਦਿਨ 'ਚ 10,000 ਕਦਮ ਚੱਲਣਾ। ਉਹਨੇ ਕੰਪਿਊਟਰ ਵਾਲੀ ਘੜੀ ਲਾਈ ਏ, ਉਹ ਤੁਰ ਤੁਰ ਕੇ ਕਦਮ ਹੀ ਗਿਣਦਾ ਰਹਿੰਦਾ ਵੀ 7000 ਹੋ ਗਏ, 8000 ਹੋ ਗਏ, ਗੱਡੀ ਸਾਈਡ ਤੇ ਲੱਗੀ ਏ। ਤੇ ਜਿਹਦੇ ਕੋਲ ਤੇ ਖਾਣ ਨੂੰ ਹੈ ਨਹੀਂ ਕੁਛ, ਉਹ ਇਹ ਸੋਚਦਾ, ਯਾਰ ਮੇਰੇ ਕੋਲ ਕਿੰਨੇ ਪੈਸੇ ਹੋਣ, ਮੈਂ ਰੈਸਟੋਰੈਂਟ ਜਾਵਾਂ, ਮੈਂ ਸਵੀਟ ਡਿਸ਼ ਖਾਵਾਂ, ਮੈਂ ਨਮਕੀਨ ਖਾਵਾਂ, ਮੈਂ ਫਾਸਟ ਫੂਡ ਖਾਵਾਂ। ਤੇ ਜਿਨ੍ਹਾਂ ਕੋਲ ਖਾਣ ਨੂੰ ਕਿੰਨਾ ਕੁਛ ਹੈਗਾ, ਉਹ ਡਾਈਟਿੰਗ ਤੇ ਚੜ੍ਹੇ ਹੋਏ ਆ। ਉਹ ਖਾਂਦੇ ਹੀ ਕੱਖ ਨਹੀਂ। ਉਹਨਾਂ ਖੰਡ ਵੀ ਛੱਡੀ, ਉਹਨਾਂ ਨਮਕ ਵੀ ਛੱਡਿਆ, ਫਿੱਕੀ ਵੇਸਣ ਦੀ ਰੋਟੀ ਖਾਈ ਜਾਂਦੇ। ਅੱਛਾ, ਜਿਹੜੇ ਤੇ ਸਿੰਗਲ ਨੇ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਪਏ, ਉਹ ਇਸ ਟੈਨਸ਼ਨ 'ਚ ਹੈਗੇ ਵੀ ਕਿਸੇ ਤਰ੍ਹਾਂ ਯਾਰ ਕੋਈ ਕੁੜੀ ਮੰਨ ਜਾਏ ਸਹੀ, ਸਾਡਾ ਵਿਆਹ ਹੋ ਜੇ। ਤੇ ਜਿਹੜੇ ਵਿਆਹੇ ਵਰੇ ਆ, ਉਹ ਸਾਰੇ ਰੋਂਦੇ ਫਿਰਦੇ ਵੀ ਅਸੀਂ ਵਿਆਹ ਕਰਾ ਕਿਉਂ ਲਿਆ। ਅੱਛਾ, ਜਿਹੜੀਆਂ ਗਰਲਜ਼ ਨੇ, ਕੁੜੀਆਂ, ਉਹ ਮੁੰਡੇ ਨਾਲ ਬ੍ਰੇਕਅਪ ਕਰ ਲੈਂਦੀਆਂ ਵੀ ਤੇਰੇ ਕੋਲ ਪੈਸੇ ਹੈ ਨਹੀਂ। ਤੇ ਜਦੋਂ ਕੋਈ ਮੁੰਡਾ ਕਿਸੇ ਕੁੜੀ ਨਾਲ ਬ੍ਰੇਕਅਪ ਕਰ ਲੇ, ਤੇ ਫਿਰ ਉਹਨੂੰ ਤਾਨੇ ਮਾਰਦੀਆਂ, ਬਸ ਪੈਸੇ ਦਾ ਹੀ ਸੋਚਿਆ ਈ, ਪਿਆਰ ਨਾਂ ਦੀ ਚੀਜ਼ ਵੀ ਕੋਈ ਹੁੰਦੀ ਆ।